ਤੇ ਉਹਨਾਂ ਨੂੰ ਦੁਬਾਰੇ ਗ੍ਰਿਫਤਾਰ ਕਰ ਲਿਆ। ਸਰਾਸਰ ਜ਼ਿਆਦਤੀ ਕੀਤੀ ਗਈ ਉਹਨਾਂ ਦੇ ਨਾਲ ਔਰ ਮੇਰਾ ਖਿਆਲ ਪਹਿਲਾਂ ਇੱਕ ਸੰਮਨ ਤੇ ਬੁਲਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਮ ਸੇ ਕਮ ਉਹਨਾਂ ਨੂੰ ਆਪਣੀ ਗੱਲ ਕਰਨ ਦਾ ਪਹਿਲੇ ਸੰਮਨ ਦਿੱਤੇ, ਪਹਿਲੇ ਤੇ ਉਹ ਗਏ ਤੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹੋ। ਇਹ ਸਰਾਸਰ ਧੱਕਾ ਹੈ ਔਰ ਇਹ ਕੇਵਲ ਪੰਜਾਬ 'ਚ ਨਹੀਂ ਹੋ ਰਿਹਾ, ਪੂਰੇ ਦੇਸ਼ ਭਰ ਦੇ ਵਿੱਚ।
ਪੋਲੀਟੀਕਲ ਵੈਂਡੇਟਾ ਹੈ। ਅਸੀਂ ਸ਼ੁਰੂ ਤੋਂ ਹੀ ਕਹਿੰਦੇ ਆਏ ਹਾਂ, ਸ਼੍ਰੀ ਰਾਹੁਲ ਗਾਂਧੀ ਜੀ ਨੇ ਵੀ ਕਿਹਾ ਕਿ ਪੋਲੀਟੀਕਲ ਵੈਂਡੇਟਾ ਨਹੀਂ ਹੋਣਾ ਚਾਹੀਦਾ। ਇਹ ਇਹਨਾਂ ਨੂੰ ਦੱਸਿਆ ਗਿਆ ਸੀਗਾ, ਨੋਟਿਸ ਆਇਆ ਸੀਗਾ, ਕੋਈ ਐਸੀ ਗੱਲ ਨਹੀਂ ਸੀਗੀ, ਲੇਕਿਨ ਉਹਨਾਂ ਨੂੰ ਫਿਰ ਵੀ ਅਰੈਸਟ ਕੀਤਾ। ਬਹੁਤ ਮਾੜੀ ਗੱਲ ਹੈ।
ਜਿਹੜਾ ਪੋਲੀਟੀਕਲ ਵੈਂਡੇਟਾ ਹੈ, ਜਿੰਨਾ ਮਰਜ਼ੀ ਹੋ ਜੇ, ਨਿਕਲਣਾ ਕੁਝ ਵੀ ਨਹੀਂ। ਜਿੰਨੇ ਤਸ਼ੱਦਦ ਕਰਨੇ ਕਰ ਲੈਣ, ਜਿੰਨਾ ਕੁਝ ਕਰਨਾ ਕਰ ਲੈਣ, ਲੇਕਿਨ ਵਿੱਚੋਂ ਨਿਕਲਣਾ ਕੁਝ ਨਹੀਂ।
ਔਰ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਕੀ ਰਣਨੀਤੀ ਰਹੂਗੀ ਯੂਥ ਕਾਂਗਰਸ ਵੱਲੋਂ, ਉਸ ਦੇ ਬਾਰੇ ਪ੍ਰੋਗਰਾਮ ਤੈਅ ਹੋਣਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿਸ ਤਰ੍ਹਾਂ ਸੂਬੇ ਦੀ ਸਰਕਾਰ ਦੇ ਜੋ ਨਾਕਾਮੀਆਂ, ਉਸ ਨੂੰ ਲੋਕਾਂ ਤੱਕ ਲੈ ਕੇ ਜਾਇਆ ਜਾਊਗਾ ਯੂਥ ਕਾਂਗਰਸ ਵੱਲੋਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਅੱਜ ਲੁਧਿਆਣਾ ਦੇ ਪਾਰਕ ਪਲਾਜ਼ਾ ਵਿੱਚ ਮੌਜੂਦ ਹਾਂ, ਜਿੱਥੇ ਕਿ ਕਾਂਗਰਸ ਦੇ ਵੱਲੋਂ, ਜਿਹੜਾ ਕੀ ਹੈ ਨੈਸ਼ਨਲ ਕਾਂਗਰਸ ਵੱਲੋਂ ਅੱਜ ਮੀਟਿੰਗ ਰੱਖੀ ਗਈ ਹੈ, ਇਵੈਂਟ ਰੱਖਿਆ ਗਿਆ ਹੈ। ਕੀ ਇਹ ਇਵੈਂਟ ਹੈ, ਕੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਕਿਸ ਮੁੱਦਿਆਂ ਤੇ ਰੱਖੀ ਗਈ ਹੈ, ਆਓ ਜਾਣਦੇ ਹਾਂ।
3 ਦਿਨ ਦਾ ਟ੍ਰੇਨਿੰਗ ਕੈਂਪ ਰੱਖਿਆ ਗਿਆ ਹੈ ਔਰ ਮੈਂ ਕ੍ਰਿਸ਼ਨਾ ਜੀ ਦਾ ਔਰ ਸ਼੍ਰੀ ਨਿਵਾਸਨ ਜੀ ਦਾ ਔਰ ਮੋਹਿਤ ਮਹਿੰਦਰਾ ਸਾਹਿਬ ਦਾ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਲਾਲੀ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਟ੍ਰੇਨਿੰਗ ਕੈਂਪ ਲੁਧਿਆਣੇ 'ਚ ਰੱਖਿਆ ਹੈ। ਇਹਦੇ ਨਾਲ ਸਾਡੀ ਆਉਣ ਵਾਲੀ ਜਿਹੜੀ ਪਨੀਰੀ ਹੈ, ਯਾਨੀ ਕਿ ਯੂਥ ਕਾਂਗਰਸ ਦੇ ਨਵ ਨਿਯੁਕਤ ਜਿਹੜੇ ਮੁੰਡੇ ਆ, ਉਹ ਤਿਆਰ ਹੁੰਦੇ ਹੈ ਔਰ ਫਿਰ ਥੱਲੇ ਜਾ ਕੇ ਬੂਥ ਸਤਰ ਤੇ ਟ੍ਰੇਨਿੰਗ ਕੈਂਪ 'ਚ ਜੋ ਸਿੱਖ ਕੇ ਜਾਂਦੇ ਹੈ, ਵਿਚਾਰਧਾਰਾ ਸਿੱਖ ਕੇ ਜਾਂਦੇ ਹੈ, ਕਾਂਗਰਸ ਪ੍ਰਤੀ ਜਿਹੜੇ ਉਹਨਾਂ ਦੇ ਖਿਆਲਾਤ ਨੇ ਉਹ ਸਿੱਖ ਕੇ ਜਾਂਦੇ ਆ, ਕਾਂਗਰਸ ਨੇ ਕੀ ਕੀ ਕੁਰਬਾਨੀਆਂ ਕੀਤੀਆਂ ਉਹ ਸਿੱਖ ਕੇ ਜਾਂਦੇ ਆ, ਫਿਰ ਉਹ ਨੀਚੇ ਜਾ ਕੇ ਕੰਮ ਕਰਦੇ ਆ। ਸੋ ਇਹ ਬਹੁਤ ਚੰਗਾ ਟ੍ਰੇਨਿੰਗ ਕੈਂਪ ਉਪਰਾਲਾ ਕੀਤਾ ਹੈ। ਮੈਂ ਯੂਥ ਕਾਂਗਰਸ ਨੂੰ, ਮੋਹਿਤ ਮਹਿੰਦਰਾ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਹੈਪੀ ਜੀ ਨੂੰ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ ਕ੍ਰਿਸ਼ਨਾ ਜੀ ਦਾ ਔਰ ਕਿ ਜਿਨ੍ਹਾਂ ਨੇ ਇਹ ਕੈਂਪ ਲੁਧਿਆਣੇ ਨੂੰ ਦਿੱਤਾ।
ਸਰ, ਇੱਕ ਆਸ਼ੂ ਜੀ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ, ਕੀ ਉਹਨਾਂ ਦਾ ਦੱਸ ਸਕਦੇ ਹੋ?
ਦੇਖੋ ਜੀ, ਆਸ਼ੂ ਜੀ ਤੇ ਪੁਰਾਣਾ ਮੁਕੱਦਮਾ ਸੀਗਾ ਜਿਹੜਾ ਪਹਿਲਾਂ ਵਾਲਾ ਸੀਗਾ, ਜਿਹਦੇ ਵਿੱਚ ਉਹ ਪਹਿਲਾਂ 7 ਮਹੀਨੇ ਅੰਦਰ ਰਹਿ ਕੇ ਆਏ ਨੇ। ਮੈਨੂੰ ਲੱਗਦਾ ਉਸੇ ਮੁਕੱਦਮੇ ਨੂੰ ਹੀ ਬਣਾ ਕੇ ਰੀਜ਼ਨਿੰਗ ਤੇ ਉਹਨਾਂ ਨੂੰ ਦੁਬਾਰੇ ਗ੍ਰਿਫਤਾਰ ਕਰ ਲਿਆ। ਸਰਾਸਰ ਜ਼ਿਆਦਤੀ ਕੀਤੀ ਗਈ ਉਹਨਾਂ ਦੇ ਨਾਲ ਔਰ ਮੇਰਾ ਖਿਆਲ ਪਹਿਲਾਂ ਇੱਕ ਸੰਮਨ ਤੇ ਬੁਲਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਮ ਸੇ ਕਮ ਉਹਨਾਂ ਨੂੰ ਆਪਣੀ ਗੱਲ ਕਰਨ ਦਾ ਪਹਿਲੇ ਸੰਮਨ ਦਿੱਤੇ, ਪਹਿਲੇ ਤੇ ਉਹ ਗਏ ਤੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹੋ। ਇਹ ਸਰਾਸਰ ਧੱਕਾ ਹੈ ਔਰ ਇਹ ਕੇਵਲ ਪੰਜਾਬ 'ਚ ਨਹੀਂ ਹੋ ਰਿਹਾ, ਪੂਰੇ ਦੇਸ਼ ਭਰ ਦੇ ਵਿੱਚ। ਥੋੜੇ ਦਿਨ ਪਹਿਲਾਂ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਈਡੀ ਮੇਰੇ ਘਰ ਆ ਸਕਦੀ ਹੈ ਤੇ ਮੈਂ ਉਹਨਾਂ ਦਾ ਚਾਹ ਤੇ ਬਿਸਕੁਟਾਂ ਨਾਲ ਸਵਾਗਤ ਕਰਾਂਗਾ। ਸੰਘਰਸ਼ ਲੜਨਾ ਪਏਗਾ ਔਰ ਇਹ ਰਾਜਨੀਤੀ ਹੈ ਬੀਜੇਪੀ ਵਾਲਿਆਂ ਦੀ ਇਸ ਤਰ੍ਹਾਂ।
ਪਹਿਲਾਂ ਵੀ ਸਰ ਇਦਾਂ ਕੀਤਾ ਗਿਆ ਲੁਧਿਆਣੇ ਵਿੱਚ, ਐਮਐਲਏ ਜਦ ਪੂਰਵ ਮੰਤਰੀ ਸੀਗੇ ਐਮਐਲਏ ਆਸ਼ੂ ਜੀ, ਪਹਿਲੇ ਵੀ ਇਦਾਂ ਹੀ ਚੁੱਪਚਾਪ ਤੇ ਨਾ ਕੋਈ ਭੇਜਿਆ ਗਿਆ।
ਇਹ ਬਿਲਕੁਲ ਮੈਂ ਸਮਝਦਾ ਕਿ ਇਸ ਤਰ੍ਹਾਂ ਜਿਹੜੇ ਲੋਕ ਪੋਲਿਟਿਕਸ ਕਰਦੇ ਹੈ, ਉਹ ਹੌਲੀ ਹੌਲੀ ਖਤਮ ਹੋ ਜਾਇਆ ਕਰਦੇ ਹੈ। ਕੋਈ ਗੱਲ ਨਹੀਂ, ਮੈਨੂੰ ਲੱਗਦਾ ਕਿ ਆਸ਼ੂ ਜੀ ਦੇ ਨਾਲ ਪੂਰੀ ਕਾਂਗਰਸ ਖੜੀ ਹੈ। ਅਸੀਂ ਸਾਰੇ ਕਾਂਗਰਸ ਦੇ ਜਿਹੜੇ ਸਾਥੀ ਉਹਨਾਂ ਦੇ ਨਾਲ ਖੜੇ ਔਰ ਆਸ਼ੂ ਜੀ ਜਲਦੀ ਜਿਹੜੇ ਹੈ ਉਹ ਬਾਹਰ ਆਉਣਗੇ।
ਕਹਿੰਦੇ ਕਿ ਸੰਪਤੀਆਂ ਤੇ ਜਿਹੜੇ ਟ੍ਰਾਂਜੈਕਸ਼ਨਾਂ ਹੋਈਆਂ ਨੇ, ਬਲੈਕ ਮਨੀ ਵਾਈਟ ਮਨੀ 'ਚ ਕੀਤਾ ਗਿਆ, ਉਹ ਸਭ ਕੁਝ ਇੱਦਾਂ ਛਾਣਬੀਨ ਕੀਤੀ ਜਾ ਰਹੀ ਹੈ।
ਪਤਾ ਨਹੀਂ ਮੈਨੂੰ ਇਸ ਬਾਰੇ ਤਾਂ ਕੌਣ ਕੀ ਕਹਿ ਰਿਹਾ ਹੈ, ਪਰ ਮੈਨੂੰ ਇਹ ਲੱਗਦਾ ਕਿ ਇਹ ਸਰਾਸਰ ਧੱਕਾ ਤੇ ਜ਼ਿਆਦਤੀ ਹੈ।
ਕੀ ਲੱਗਦਾ ਸਰ, ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਹੈ ਕੋਈ?
ਇਹ ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਤਾਂ ਪਹਿਲਾਂ ਸੀ ਜਦੋਂ ਵਿਜੀਲੈਂਸ ਸੀ, ਇਹ ਬੀਜੇਪੀ ਦੀ ਸਾਜ਼ਿਸ਼।
ਜੀ, thank you, thank you. ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੀ ਕਿ ਰਾਜਾ ਵੜਿੰਗ ਜੀ ਨੇ ਕਿਹਾ, ਸਾਫ਼ ਸਪਸ਼ਟ ਗੱਲ ਕਿਹਾ ਕਿ ਜਿਹੜੀ ਕਿ ਸਾਜ਼ਿਸ਼ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਜਿਹੜਾ ਕਿ ਨਾ ਕੋਈ ਸੰਮਨ ਦਿੱਤੇ ਗਏ, ਨਾ ਕੋਈ ਕੁਛ ਕੀਤਾ ਗਿਆ, ਬਿਨਾਂ ਮਤਲਬ ਕਿ ਜਿਹੜਾ ਕੀ ਆ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕੀ ਹੈ ਗ੍ਰਿਫਤਾਰ ਕੀਤਾ ਗਿਆ। ਕਾਂਗਰਸ ਪਾਰਟੀ ਜਿਹੜੀ ਹੈ ਇਲੈਕਸ਼ਨ ਆ ਰਹੇ 2.5 ਸਾਲ ਤੋਂ, ਜਿਹੜੀ ਅੱਜ ਪੀਸੀ ਰੱਖੀ ਗਈ ਹੈ, ਉਸ ਰਿਗਾਰਡਿੰਗ ਤੇ ਕੀ ਲੱਗਦਾ ਤੁਹਾਨੂੰ?
ਕਾਂਗਰਸ ਪਾਰਟੀ ਦਿਨ ਪਰ ਦਿਨ ਪ੍ਰੂਵ ਹੋ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਗਲਤੀ ਹੈ, ਜਿਹੜਾ ਕੰਮ ਨਹੀਂ ਕਰਦੇ, ਲੋਕਾਂ ਦੇ ਤੇ ਝੂਠੇ ਵਾਅਦੇ ਕਰਕੇ ਆਏ ਆ, ਉਹਦੇ ਤੇ ਲੋਕ ਕਾਂਗਰਸ ਨੂੰ ਯਾਦ ਕਰਦੇ ਪਏ ਅੱਜ।
ਪੂਰਵ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਿ ਜਲੰਧਰ ਦੇ ਗੁਰੂਵਾਰ ਦਿਨ ਜਲੰਧਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਈਡੀ ਵੱਲੋਂ। ਸਰ, ਇਹ ਮੇਰੇ ਨਾਲ ਇਸ ਟਾਈਮ ਜੁੜ ਚੁੱਕੇ ਕੁਲਦੀਪ ਸਿੰਘ ਵੈਦ ਆਈਏਐਸ ਜਿਹੜੇ ਸੀਗੇ। ਸਰ, ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਿ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ 5 ਦਿਨ ਦਾ ਰਿਮਾਂਡ ਵੀ ਜਿਹੜਾ ਕਿ ਮੰਗਿਆ ਗਿਆ ਵਾ, ਕੀ ਕਾਰਨ ਕੀ ਐਸੇ ਰਹੇ ਹੋਣਗੇ?
ਦੇਖੋ, ਪੋਲੀਟੀਕਲ ਵੈਂਡੇਟਾ ਅਸੀਂ ਸ਼ੁਰੂ ਤੋਂ ਹੀ ਕਹਿੰਦੇ ਆਏ ਹਾਂ। ਸ਼੍ਰੀ ਰਾਹੁਲ ਗਾਂਧੀ ਜੀ ਨੇ ਵੀ ਕਿਹਾ ਕਿ ਪੋਲੀਟੀਕਲ ਵੈਂਡੇਟਾ ਨਹੀਂ ਹੋਣਾ ਚਾਹੀਦਾ। ਇਹ ਇਹਨਾਂ ਨੂੰ ਦੱਸਿਆ ਗਿਆ ਸੀਗਾ, ਨੋਟਿਸ ਆਇਆ ਸੀਗਾ, ਕੋਈ ਐਸੀ ਗੱਲ ਨਹੀਂ ਸੀਗੀ, ਲੇਕਿਨ ਉਹਨਾਂ ਨੂੰ ਫਿਰ ਵੀ ਅਰੈਸਟ ਕੀਤਾ। ਬਹੁਤ ਮਾੜੀ ਗੱਲ ਹੈ।
ਸਰ, ਕੀ ਲੱਗਦਾ ਹੈ ਕਿ ਰਣਨੀਤੀ ਹੈ, ਰਾਜਨੀਤੀ ਜਾਂ ਪੋਲਿਟਿਕਸ ਖੇਲੀ ਜਾ ਰਹੀ ਹੈ? ਇਹ ਕਾਂਗਰਸ ਬੰਦੇ ਨੂੰ, ਕਾਂਗਰਸ ਨੂੰ ਜਿਹੜਾ ਕਿ ਨੀਚੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਕਹਿ ਰਿਹਾ ਜੀ, 100% ਪੋਲਿਟਿਕਸ ਹੈ, ਕਾਂਗਰਸ ਨੂੰ ਦਬਾਇਆ ਜਾ ਰਿਹਾ। ਆਪਾਂ ਸਾਰੇ ਦੇਖ ਹੀ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਹਾਲਾਤ ਬਣੇ ਹੋਏ ਆ।
ਜੀ ਸਰ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਆ ਰਹੇ 2.5 ਸਾਲ, ਇਹਦੇ ਵਿੱਚ ਕੋਈ ਆਸ਼ੂ ਨੂੰ ਜਿਵੇਂ ਕਿ ਗ੍ਰਿਫਤਾਰ ਕੀਤਾ ਹੈ, ਕਿ ਇਹ ਧਿਆਨ ਭਟਕਾਇਆ ਜਾ ਰਿਹਾ ਵਾ?
ਬਿਲਕੁਲ ਭਟਕਾਇਆ ਜਾ ਰਿਹਾ ਧਿਆਨ, ਸਮਾਂ ਦੱਸੇਗਾ ਐਂਡ ਸਮਾਂ ਬਹੁਤ ਅੱਛਾ ਰਹੇਗਾ।
ਠੀਕ ਹੈ, ਸੋ ਇਹ ਤਸਵੀਰਾਂ ਨੇ ਬਿਲਕੁਲ ਕਾਂਗਰਸ ਵਰਕਰ ਜਿਹੜੇ ਹੈ, ਕਾਂਗਰਸ ਲੀਡਰ ਜਿਹੜੇ ਸੀਗੇ ਕੁਲਦੀਪ ਸਿੰਘ ਵੈਦ, ਉਹਨਾਂ ਨੇ ਵੀ ਬਿਲਕੁਲ ਕਿਹਾ ਕਿ ਧਿਆਨ ਭਟਕਾਇਆ ਜਾ ਰਿਹਾ ਵਾ। ਤੇ ਹੁਣ ਗੱਲਬਾਤ ਕਰਾਂਗੇ ਯੂਥ ਕਾਂਗਰਸ ਦੇ ਯੋਗੇਸ਼ ਆਂਡਾ ਜੀ ਨਾਲ। ਯੋਗੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਆਸ਼ੂ ਜੀ ਨੂੰ ਜਿਹੜਾ ਕਿ ਪੂਰਵ ਮੰਤਰੀ ਨੂੰ ਗ੍ਰਿਫਤਾਰ ਕੀਤਾ ਗਿਆ? ਪਹਿਲੇ ਵੀ ਜਿਹੜਾ ਕਿ ਲੁਧਿਆਣੇ ਦੇ ਵਿੱਚ ਬਿਨਾਂ ਸਮਨ ਭੇਜੇ, ਬਿਨਾਂ ਨੋਟਿਸ ਭੇਜੇ ਗ੍ਰਿਫਤਾਰ ਕੀਤਾ ਗਿਆ, ਹੁਣ ਵੀ ਜਿਹੜਾ ਕਿ ਜਲੰਧਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਰਾਜਨੀਤੀ ਨੂੰ?
ਰਾਜਨੀਤੀ ਨਾਲ ਪ੍ਰੇਰਿਤ ਹੈ ਗੱਲ ਲੱਗਦੀ ਹੈ। ਤੋ ਜਿੱਦਾਂ ਪਹਿਲਾਂ ਉਹਨਾਂ ਦੇ ਉੱਤੇ
ਆਇਆ ਕਰੂਗਾ ਫੋਨ।
ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਲੇਕਿਨ ਉਹਦੇ ਚੋਂ ਨਿਕਲਿਆ ਕੁਛ ਨਹੀਂ। ਕੋਈ ਗੱਲ ਨਹੀਂ, ਜਿਹੜਾ ਪੋਲੀਟੀਕਲ ਵੈਂਡੇਟਾ ਹੈ, ਜਿੰਨਾ ਮਰਜ਼ੀ ਹੋ ਜੇ, ਨਿਕਲਣਾ ਕੁਛ ਵੀ ਨਹੀਂ। ਜਿੰਨੇ ਤਸ਼ੱਦਦ ਕਰਨੇ ਕਰ ਲੈਣ, ਜਿੰਨਾ ਕੁਛ ਕਰਨਾ ਕਰ ਲੈਣ, ਲੇਕਿਨ ਵਿੱਚੋਂ ਨਿਕਲਣਾ ਕੁਛ ਨਹੀਂ। ਸਾਨੂੰ ਪੂਰਨ ਵਿਸ਼ਵਾਸ ਹੈ ਕਾਨੂੰਨ ਦੇ ਉੱਤੇ, ਜੁਡੀਸ਼ੀਅਲੀ ਦੇ ਉੱਤੇ ਕਿ ਉਹ ਬਿਲਕੁਲ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਣਗੇ।
ਤੁਸੀਂ ਮਿਲੇ ਆਸ਼ੂ ਜੀ ਨੂੰ, ਕੀ ਕੋਈ ਗੱਲਬਾਤ ਵਗੈਰਾ ਹੋਈ?
ਨਹੀਂ, ਅਜੇ ਮੁਲਾਕਾਤ ਨਹੀਂ ਹੋ ਪਾਈ, ਲੇਕਿਨ ਜਦੋਂ ਮੁਲਾਕਾਤ ਹੋਏਗੀ ਜ਼ਰੂਰ ਤੁਹਾਡੇ ਨਾਲ।
ਪਰ ਕੋਈ ਵੀ ਲੀਡਰ ਦੇ ਨਾਲ ਕੋਈ ਸੰਪਰਕ ਹੋਇਆ ਹੋਣਾ ਆਸ਼ੂ ਜੀ ਦਾ ਜਾਂ ਕੁਝ ਵੀ ਇੱਦਾਂ ਦੀ ਮਾਨਯੋਗ ਅਦਾਲਤ ਵਿੱਚ ਕਿਹੜੀ ਕਿਹੜੀ ਗੱਲਾਂ ਬਾਤਾਂ ਰੱਖੀਆਂ ਗਈਆਂ?
ਨਹੀਂ, ਐਦਾਂ ਦੀ ਕਿਤੇ ਕੋਈ ਗੱਲ ਅਜੇ ਹੋਈ ਨਹੀਂ, ਜਦੋਂ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਹੈ।
ਤੇ ਕਹਿੰਦੇ ਕਿ 5 ਦਿਨ ਦਾ ਰਿਮਾਂਡ ਵੀ ਮੰਗਿਆ ਗਿਆ ਤੇ ਜਿਹੜੀ ਕਿ ਸੰਪਤੀ ਵਗੈਰਾ ਟ੍ਰਾਂਜੈਕਸ਼ਨ ਵਗੈਰਾ ਚੈੱਕ ਕੀਤੀ ਜਾ ਰਹੀ ਹੈ ਈਡੀ ਵੱਲੋਂ।
ਦੇਖੋ, ਜੋ ਸਿਸਟਮ ਹੁੰਦਾ ਹੈ ਉਹ ਉਹਦੇ ਮੁਤਾਬਿਕ ਕਾਨੂੰਨ ਦੇ ਹਿਸਾਬ ਨਾਲ ਹੀ ਉਹਨਾਂ ਨੇ ਕਰਨਾ ਹੁੰਦਾ ਹੈ। ਸਾਨੂੰ ਕਾਨੂੰਨ ਤੇ ਵਿਸ਼ਵਾਸ ਹੈ, ਜਲਦੀ ਉਹ ਬਾਇੱਜ਼ਤ ਬਰੀ ਹੋ ਕੇ ਬਾਹਰ ਨਿਕਲਣਗੇ। ਸਾਨੂੰ ਪੂਰਨ ਜਿਹੜਾ ਵਿਸ਼ਵਾਸ ਹੈ ਅਦਾਲਤ ਤੇ।
ਕੀ ਲੱਗਦਾ ਕਾਂਗਰਸ ਨੂੰ ਦਬਾਇਆ ਜਾ ਰਿਹਾ?
ਦੇਖੋ, ਤੁਹਾਡੇ ਸਾਹਮਣੇ ਹੀ ਹੈ ਕਿ ਜਿਹੜਾ ਰਾਜਨੀਤਿਕ ਨਾਲ ਪ੍ਰੇਰਿਤ ਹੈ ਚੀਜ਼ਾਂ ਲੱਗ ਰਹੀਆਂ, ਕਿਉਂਕਿ ਪਿੱਛੇ ਵੀ ਜਦੋਂ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿ ਕੇ ਆਏ, ਜੇਲ੍ਹ ਦੇ ਵਿੱਚ ਟਰਾਇਲ ਚੱਲੇ, ਸਾਰਾ ਕੁਝ ਹੋਇਆ, ਲੇਕਿਨ ਨਿਕਲਿਆ ਕੁਝ ਨਹੀਂ। ਸੋ ਸਾਨੂੰ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, ਸਾਨੂੰ ਪੂਰਨ ਵਿਸ਼ਵਾਸ ਹੈ ਅਦਾਲਤ ਦੇ ਉੱਤੇ, ਮਾਨਯੋਗ ਕੋਰਟ ਤੇ, ਕਿ ਉਹ ਬਿਲਕੁਲ ਸੱਚ ਜਿਹੜਾ ਬਾਹਰ ਆਏਗਾ ਔਰ ਉਹਨਾਂ ਬਿਲਕੁਲ ਬਾਇੱਜ਼ਤ ਬਰੀ ਹੋ ਕੇ ਬਾਹਰ ਆਣਗੇ।
ਪਰ ਜੇਕਰ ਮੈਂ ਗੱਲ ਕਰਾਂ ਮੀਟਿੰਗਾਂ ਦੀ, ਮੀਟਿੰਗਾਂ ਦੇ ਵਿੱਚ ਅਕਸਰ ਹੀ ਜਿਹੜਾ ਆਸ਼ੂ ਜੀ ਨਹੀਂ ਦਿਖੇ, ਕੀ ਕਾਰਨ ਕੀ ਰਿਹਾ ਹੋਗਾ?
ਦੇਖੋ, ਮੀਟਿੰਗਾਂ ਤਾਂ ਹਰੇਕ ਮੀਟਿੰਗ ਦੇ ਵਿੱਚ ਉਹ ਜ਼ਰੂਰ ਆਉਂਦੇ ਰਹੇ ਹੈ, ਜ਼ਰੂਰ ਮਤਲਬ ਹਮੇਸ਼ਾ ਵਧੀਆ ਕਾਂਗਰਸ ਪਾਰਟੀ ਨੂੰ ਉੱਪਰ ਲੈ ਕੇ ਜਾਣ ਦੀ ਜਿਹੜੀ ਗੱਲ ਆਸ਼ੂ ਜੀ ਵੱਲੋਂ ਕੀਤੀ ਜਾਂਦੀ ਹੈ। ਹਰ ਵਰੇਕ ਜਿਹੜਾ ਵਰਕਰ ਹੈ ਜਿਹਦੇ ਨਾਲ ਧੱਕਾ ਹੁੰਦਾ, ਉਹਦੇ ਲਈ ਖੜਦੇ ਹੈ, ਡਟ ਕੇ ਉਹਦੀ ਪਿੱਠ ਥਾਪੜਦੇ ਆ ਔਰ ਉਹਦਾ ਸਾਥ ਦਿੰਦੇ ਆ। ਆਸ਼ੂ ਜੀ ਹਮੇਸ਼ਾ ਕਾਂਗਰਸ ਪਾਰਟੀ ਦੇ ਜਿਹੜੇ ਸਿਪਾਹੀ ਹੈ ਉਹਨਾਂ ਦੇ ਨਾਲ ਖੜਦੇ ਆਏ।
ਕੀ ਲੱਗਦਾ ਕਿ ਹੁਣ ਆਸ਼ੂ ਜੀ ਨਾਲ ਕੀ ਹੋਏਗਾ, ਕੀ ਅੱਗੇ ਰਣਨੀਤੀ ਹੋਏਗੀ, ਕੀ ਗੱਲਬਾਤ ਹੋਏਗੀ?
ਤੁਹਾਨੂੰ ਦੱਸਿਆ ਕੋਰਟ, ਸਾਨੂੰ ਕਾਨੂੰਨ ਤੇ ਵਿਸ਼ਵਾਸ ਹੈ, ਜ਼ਰੂਰ ਜਲਦੀ ਬਾਇੱਜ਼ਤ ਬਰੀ ਹੋ ਕੇ ਬਾਹਰ ਆਣਗੇ।
ਬਿਲਕੁਲ, ਇਹ ਤਸਵੀਰਾਂ ਨੇ ਜੋ ਕਿ ਹੁਣ ਪੂਰਵ ਕਾਂਗਰਸ ਦੇ ਵੱਡੇ ਲੀਡਰਾਂ ਦੇ ਨਾਲ ਵੀ ਜਿਹੜੀ ਕੀ ਹੈ ਸੰਪਰਕ ਕੀਤਾ ਜਾਵੇਗਾ, ਗੱਲਬਾਤ ਕੀਤੀ ਜਾਵੇਗੀ ਕੀ ਐਸੇ ਕਾਰਨ ਨੇ, ਮੁਲਾਕਾਤ ਹੋਈ ਹੈ ਕਿ ਨਹੀਂ ਹੋਈ ਹੈ ਆਸ਼ੂ ਜੀ ਨਾਲ। ਆਸ਼ੂ ਜੀ ਦਾ ਮੁੱਦਾ ਵਿਚਾਰਾ ਜਿਹੜਾ ਕਿ ਅੱਜ ਮੇਨ ਪ੍ਰੈਸ ਕਾਨਫਰੰਸ ਰੱਖੀ ਗਈ ਸੀਗੀ। ਪ੍ਰੈਸ ਕਾਨਫਰੰਸ ਇਸ ਲਈ ਰੱਖੀ ਗਈ ਸੀ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਇਲੈਕਸ਼ਨ ਨੇ ਉਹ ਜ਼ਰੂਰ ਜਿਹੜਾ ਕਿ ਡਟ ਕੇ ਕਾਂਗਰਸ ਲੜੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਕਾਂਗਰਸ ਡਟ ਕੇ ਇਲੈਕਸ਼ਨ ਲੜੇ ਤੇ ਵਿਜੇਤਾ ਜ਼ਰੂਰ ਹੋਵੇ। ਬਿਲਕੁਲ ਗੱਲਬਾਤ ਕਰਨਾ ਚਾਹਾਂਗੇ।
ਇਹ ਯੂਥ ਕਾਂਗਰਸ ਦੀ ਕਨਵੈਨਸ਼ਨ ਹੈ।
ਜੀ।
ਕਾਂਗਰਸ ਦਾ ਇੱਕ ਨੌਜਵਾਨ ਵਿੰਗ ਹੈ ਜਿਹੜਾ ਕਿ ਹਮੇਸ਼ਾ ਹਰ ਲੜਾਈ ਦੇ ਵਿੱਚ ਪਾਰਟੀ ਵਾਸਤੇ ਮਜ਼ਬੂਤੀ ਨਾਲ ਕੰਮ ਕਰਦਾ ਹੈ।
ਜੀ।
ਅੱਜ ਉਹਨਾਂ ਦੀ ਸਟੇਟ ਲੈਵਲ ਦੀ ਕਨਵੈਨਸ਼ਨ ਹੈ, ਉਹਦੇ ਵਾਸਤੇ ਆਉਣ ਵਾਲੇ ਸਮੇਂ 'ਚ ਕੀ ਯੂਥ ਕਾਂਗਰਸ ਦੀ ਰਣਨੀਤੀ ਹੋਊਗੀ ਉਸ ਦੇ ਵਾਸਤੇ ਚਰਚਾ ਹੋਊਗੀ। ਜੋ ਕੰਮ ਪਿਛਲੇ ਸਮੇਂ 'ਚ ਯੂਥ ਕਾਂਗਰਸ ਨੇ ਕੀਤਾ ਹੈ ਉਸ ਦੇ ਬਾਰੇ ਗੱਲ ਹੋਣੀ ਹੈ ਔਰ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਕੀ ਰਣਨੀਤੀ ਰਹੂਗੀ ਯੂਥ ਕਾਂਗਰਸ ਵੱਲੋਂ ਉਸ ਦੇ ਬਾਰੇ ਪ੍ਰੋਗਰਾਮ ਤੈਅ ਹੋਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿਸ ਤਰ੍ਹਾਂ ਸੂਬੇ ਦੀ ਸਰਕਾਰ ਦੇ ਜੋ ਨਾਕਾਮੀਆਂ ਉਸ ਨੂੰ ਲੋਕਾਂ ਤੱਕ ਲੈ ਕੇ ਜਾਇਆ ਜਾਊਗਾ ਯੂਥ ਕਾਂਗਰਸ ਵੱਲੋਂ।
ਸਰ, ਆਸ਼ੂ ਜੀ ਨੂੰ ਗੁਰੂਵਾਰ ਜਲੰਧਰ ਦੇ ਵਿੱਚ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਦਾ ਕੀ ਕਾਰਨ ਰਿਹਾ ਹੋਗਾ ਤੁਹਾਨੂੰ?
ਨਹੀਂ, ਮੈਂ ਸਮਝਦਾ ਕਿ ਜਿਹੜਾ ਪੁਰਾਣਾ ਕੇਸ ਇਸ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਸੀ, ਇਹ ਉਸ ਦੇ ਹੀ ਇੱਕ ਕੜੀ ਦੇ ਨਾਲ ਜੁੜੀ ਹੋਈ ਕੜੀ ਹੈ ਔਰ ਪਹਿਲਾਂ ਵੀ ਉਹਨਾਂ ਨੂੰ ਕੋਰਟ ਚੋਂ ਪਹਿਲਾਂ ਜਿਹੜਾ ਸੂਬੇ ਵੱਲੋਂ ਪਰਚਾ ਹੋਇਆ ਸੀ, ਉਸ ਤੋਂ ਰਾਹਤ ਮਿਲੀ ਹੈ ਤੇ ਜ਼ਰੂਰ ਆਉਣ ਵਾਲੇ ਸਮੇਂ 'ਚ ਇਸ ਗੱਲ ਦੇ ਵਿੱਚ ਵੀ ਪੁੱਛਤਾਛ ਤੋਂ ਬਾਅਦ ਰਾਹਤ ਮਿਲ ਜੂਗੀ।
2000 ਦਾ ਕਰੋੜ ਦਾ ਘੁਟਾਲਾ ਜਿਹੜਾ ਦੱਸਿਆ ਜਾ ਰਿਹਾ ਹੈ, ਕਿ ਹੈ ਕੀ ਅਸਲ ਦੇ ਵਿੱਚ?
ਨਹੀਂ, ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਮੈਟਰ ਸਬ ਜੁਡਿਸ ਹੈ, ਕੋਰਟ ਦੇ ਵਿੱਚ ਹੈ ਤੇ ਜਦੋਂ ਤੱਕ ਇਸ ਦੀ ਕੋਰਟ ਦੇ ਵਿੱਚੋਂ ਕਾਰਵਾਈ ਪੂਰੀ ਨਹੀਂ ਹੁੰਦੀ, ਉਹਦੇ ਉੱਪਰ ਬੋਲਣਾ ਠੀਕ ਨਹੀਂ ਹੈ।
ਤਾਂ ਬਿਲਕੁਲ ਬੋਲਣਾ ਜਿਹੜਾ ਕੀ ਹੈ, ਮਾਮਲਾ ਭਖਿਆ ਹੋਇਆ ਵਾ। ਈਡੀ ਵੱਲੋਂ ਆਸ਼ੂ, ਭਾਰਤ ਭੂਸ਼ਣ ਆਸ਼ੂ ਨੂੰ ਵੀ ਗ੍ਰਿਫਤਾਰ ਕੀਤਾ ਤੇ ਪਾਰਕ ਪਲਾਜ਼ਾ ਦੇ ਵਿੱਚ ਜਿਹੜੀ ਕਿ ਮੀਟਿੰਗ ਰੱਖੀ ਗਈ ਸੀ, ਯੂਥ ਕਾਂਗਰਸ ਨੂੰ ਅੱਗੇ ਵਧਾਉਣ ਦੀ ਰੱਖੀ ਗਈ ਸੀ। ਇਲੈਕਸ਼ਨ ਜਿਹੜੇ ਆ ਰਹੇ ਨੇ, ਇਲੈਕਸ਼ਨਾਂ ਦੀ ਜਿਹੜੀ ਹੈ ਤਿਆਰੀ, ਇਵੈਂਟ ਰੱਖਿਆ ਗਿਆ ਸੀਗਾ ਉਹਨਾਂ ਦੇ ਵੱਲੋਂ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਈਡੀ ਵੱਲੋਂ ਆਸ਼ੂ ਤੇ ਕੀ ਅਗਲਾ ਐਕਸ਼ਨ ਹੁੰਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਰਾਣਾ, ਯੂਮ ਰਿਪੋਰਟ। ਧੰਨਵਾਦ।